ਕਾਂਗਰਸ ਦਾ ਉਮੀਦਵਾਰ ਸਾਹਨੇਵਾਲ ਨਗਰ ਕੌਂਸਲ ਦੇ ਅੰਦਰ ਇਸ ਤਰੀਕੇ ਨਾਲ ਲੱਗਦਾ ਕਿ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਚੜ੍ਹਾਈ ਆ। ਬਾਹਲੀਆਂ ਸੀਟਾਂ ਦੇ ਉੱਤੇ ਕਾਂਗਰਸ ਪਾਰਟੀ ਦੀ ਜਿਹੜੀ ਦਾਅਵੇਦਾਰੀ ਆ, ਉਹ ਨਜ਼ਰ ਆ ਰਹੀ ਆ। ਸੋ ਇਸ ਵਕਤ ਅ, ਵਾਰਡ ਨੰਬਰ ਤੇਰਾਂ ਤੋਂ ਜਿਹੜੀ ਆ ਰੀਚਾ ਸੰਦੀਪ ਸਨੀ, ਜਿਹੜੇ ਕੌਂਸਲਰ ਰਹੇ ਨੇ ਪਹਿਲਾਂ ਕਾਂਗਰਸ ਪਾਰਟੀ ਤੋਂ, ਉਹ ਅ, ਚੋਣ ਮੈਦਾਨ ਦੇ ਵਿੱਚ ਨੇ। ਸੋ ਇੱਥੇ ਪਹਿਲਾਂ ਵੀ ਉਹਨਾਂ ਦੀ ਦਾਅਵੇਦਾਰੀ ਰਹੀ ਆ। ਆਹ ਵੇਖੋ ਇਧਰ ਕਾਂਗਰਸ ਪਾਰਟੀ ਦੀ ਵੱਡਾ ਇਕੱਠ, ਕਾਂਗਰਸ ਪਾਰਟੀ ਦੀ ਜਿਹੜੀ ਜਿੱਤ ਆ ਉਹ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੱਤੂਗਾ ਵੀ ਬਾਰਾਂ ਹੀ ਆ, ਬਾਰਾਂ ਤੋਂ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਪੰਜੇ ਵਾਲਾ ਜਿੱਤੂਗਾ। ਆ ਗਿਆ ਵੀ ਆ ਗਿਆ।
ਕਾਂਗਰਸ ਪਾਰਟੀ ਦੇ ਵਾਰਡ ਨੰਬਰ ਤੇਰਾਂ ਤੋਂ ਉਮੀਦਵਾਰ ਡੋਰ ਟੂ ਡੋਰ ਜਿਹੜਾ ਪ੍ਰਚਾਰ ਕਰ ਰਹੇ ਨੇ, ਕਿਉਂਕਿ ਨਗਰ ਕੌਂਸਲ ਸਾਹਨੇਵਾਲ ਦੇ ਵਾਰਡ ਨੰਬਰ ਤੇਰਾਂ ਦੀ ਇਹ ਸਭ ਤੋਂ ਹੌਟ ਸੀਟ ਮੰਨੀ ਜਾ ਰਹੀ ਆ, ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਮੈਦਾਨ 'ਚ ਆ, ਉੱਥੇ ਕਾਂਗਰਸ ਪਾਰਟੀ ਦੀ ਅ, ਮੈਡਮ ਅ, ਰੀਚਾ ਭਾਟੀਆ ਜੀ, ਜਿਹੜੀ ਕਿ ਚੋਣ ਮੈਦਾਨ ਦੇ ਵਿੱਚ ਨੇ, ਔਰ ਬਹੁਤ ਵੱਡਾ ਇੱਥੇ ਫਸਵਾਂ ਮੁਕਾਬਲਾ। ਬਹੁਤ ਹੀ ਨਗਰ ਕੌਂਸਲ ਸਾਹਨੇਵਾਲ ਦੀ ਸਭ ਤੋਂ ਹੌਟ ਸੀਟ ਇਹ ਜਿਹੜੀ ਆ ਮੰਨੀ ਜਾ ਰਹੀ ਹੈ, ਕਾਂਗਰਸ ਪਾਰਟੀ ਦੀ ਹੌਟ ਸੀਟ ਆ ਇਹ।
ਛਾ ਗਿਆ ਵੀ ਛਾ ਗਿਆ, ਆ ਗਿਆ ਵੀ ਆ ਗਿਆ, ਜਿੱਤੂਗਾ ਵੀ ਜਿੱਤੂਗਾ,
ਪੰਜੇ ਵਾਲਾ ਜਿੱਤੂਗਾ।
ਆ ਗਿਆ ਵੀ ਆ ਗਿਆ,
ਪੰਜੇ ਵਾਲਾ ਆ ਗਿਆ।
ਛਾ ਗਿਆ ਵੀ ਛਾ ਗਿਆ,
ਪੰਜੇ ਵਾਲਾ ਛਾ ਗਿਆ।
ਜਿੱਤੂਗਾ ਵੀ ਜਿੱਤੂਗਾ,
ਪੰਜੇ ਵਾਲਾ ਜਿੱਤੂਗਾ।
ਆ ਗਿਆ ਵੀ ਆ ਗਿਆ,
ਪੰਜੇ ਵਾਲਾ ਆ ਗਿਆ।
ਛਾ ਗਿਆ ਵੀ ਛਾ ਗਿਆ,
ਪੰਜੇ ਵਾਲਾ ਛਾ ਗਿਆ।
ਜਿੱਤੂਗਾ ਵੀ ਜਿੱਤੂਗਾ,
ਪੰਜੇ ਵਾਲਾ ਜਿੱਤੂਗਾ।
ਆ ਗਿਆ ਵੀ ਆ ਗਿਆ।
ਇਹ ਸਨੀ ਭਾਟੀਆ ਨੇ, ਜਿਹੜੇ ਕਿ ਇਸੇ ਵਾਰਡ ਦੇ ਵਿੱਚ ਪਹਿਲਾਂ ਵੀ ਕੌਂਸਲਰ ਰਹਿ ਚੁੱਕੇ ਨੇ। ਇਸ ਵਕਤ ਇਹਨਾਂ ਦੀ ਧਰਮ ਪਤਨੀ, ਪਹਿਲਾਂ ਇਹਨਾਂ ਦੇ ਮਾਤਾ ਜੀ ਵੀ ਇਸੇ ਵਾਰਡ ਦੇ ਵਿੱਚੋਂ ਕੌਂਸਲਰ ਰਹਿ ਚੁੱਕੇ ਨੇ, ਔਰ ਕੀਤੇ ਹੋਏ ਕੰਮਾਂ ਦੇ ਉੱਤੇ ਲੋਕ ਮੋਹਰ ਲਾਉਂਦੇ ਨੇ। ਔਰ ਵੇਖਦੇ ਹਾਂ ਡੋਰ ਟੂ ਡੋਰ ਜਿਹੜੇ ਹੁਣ ਪ੍ਰਚਾਰ ਚੱਲ ਰਿਹਾ, ਇਹ ਸਨੀ ਭਾਟੀਆ ਜੀ ਨੇ।
ਪੰਜੇ ਉੱਤੇ ਲਾਉਣੀ ਹੈ। ਵੋਟ ਕਿਹਨੂੰ ਪਾਉਣੀ ਹੈ?
ਪੰਜੇ ਉੱਤੇ ਪਾਉਣੀ ਹੈ।
ਵੋਟ ਕਿੱਥੇ ਲਾਉਣੀ ਹੈ?
ਪੰਜੇ ਉੱਤੇ ਲਾਉਣੀ ਹੈ।
ਆ ਗਿਆ ਬਈ, ਆ ਗਿਆ, ਪੰਜੇ ਵਾਲਾ ਆ ਗਿਆ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਆ ਗਿਆ ਵੀ ਆ ਗਿਆ,
ਪੰਜੇ ਵਾਲਾ ਆ ਗਿਆ।
ਛਾ ਗਿਆ ਵੀ ਛਾ ਗਿਆ,
ਪੰਜੇ ਵਾਲਾ ਛਾ ਗਿਆ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋਨੀ ਜਿੰਦਾਬਾਦ, ਪੰਜੇ ਵਾਲਾ ਬੱਲੇ ਬੱਲੇ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਆ ਗਿਆ ਵੀ ਆ ਗਿਆ,
ਪੰਜੇ ਵਾਲਾ ਆ ਗਿਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਰਿਚਾ ਸੋਨੀ।
ਰਿਚਾ ਜੀ, ਕਿਹੜੇ ਵਾਰਡ 'ਚ ਖੜੇ ਹੋ?
ਵਾਰਡ ਨੰਬਰ ਤੇਰਾਂ ਤੋਂ ਜੀ।
ਕੀ ਲੱਗਦਾ ਤੁਹਾਨੂੰ?
ਪੂਰੀ ਉਮੀਦ ਆ, ਬਹੁਤ ਸਮਰਥਨ ਮਿਲਦਾ, ਸਭ ਦਾ ਸਹਿਯੋਗ ਹੈ।
ਅਹ ਕਾਂਗਰਸ ਪਾਰਟੀ ਤੋਂ ਤੁਸੀਂ ਉਮੀਦਵਾਰ ਹੋ ਵਾਰਡ ਨੰਬਰ ਤੇਰਾਂ ਤੋਂ।
ਤੇਰਾਂ।
ਕੀ ਕੀ ਸਮੱਸਿਆਵਾਂ ਨੇ ਤੁਹਾਡੇ ਸਾਹਮਣੇ ਲੱਗਦਾ?
ਜੇ- ਜਿਹੜੀ ਵੀ ਸਮੱਸਿਆ ਹੋਊਗੀ, ਉਹਦੀ ਪਹਿਲੇ ਆਧਾਰ ਤੇ ਕੰਮ ਕੀਤਾ ਜਾਏਗਾ ਜੀ।
ਤੁਸੀਂ ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ?
ਸਾਡਾ ਕੋਈ ਮੁਕਾਬਲਾ ਹੀ ਨਹੀਂ ਹੈਗਾ।
ਹਾਂ, ਠੀਕ ਆ। ਤੇ ਇੱਕ ਹੁੰਦਾ ਬੰਦਾ ਜਦੋਂ ਜਿੱਤ ਜਾਂਦਾ, ਉਹਦੀ ਉਮੀਦ ਹੁੰਦੀ ਹੈ ਕਿ ਮੈਂ ਯਾਰ ਆਪਣੇ ਵਾਰਡ ਦੇ ਵਿੱਚ ਬਣਿਆ ਤਾਂ ਮੈਂ ਆਹ ਚੀਜ਼ ਜ਼ਰੂਰ ਬਣਾਵਾਂਗਾ, ਤੇ ਤੁਹਾਡੇ ਮਨ ਦੇ ਵਿੱਚ ਕੋਈ ਹੈ ਇਦਾਂ ਦਾ?
ਮੈਂ ਪਹਿਲਾਂ ਵੂਮਨ ਪਾਵਰ ਨੂੰ ਅੱਗੇ ਲੈ ਕੇ ਆਉਂਗੀ। ਵਾਰਡ 'ਚ ਵੂਮਨ ਜਿਮ ਖੋਲ੍ਹਿਆ ਜਾਊਗਾ, ਬੱਚਿਆਂ ਲਈ ਪਾਰਕ ਖੋਲ੍ਹਿਆ ਜਾਊਗਾ ਤੇ ਬਾਕੀ ਜਿਹੜੇ ਗਲੀਆਂ ਦੇ ਲਾਈਟਾਂ ਦੇ, ਜੋ ਵੀ ਸੀਵਰੇਜ ਦੀ ਸਮੱਸਿਆ ਸਾਰੀ, ਪਹਿਲੇ ਉਹਦੇ ਆਧਾਰ ਤੇ ਕੰਮ ਕੀਤਾ ਜਾਊਗਾ ਸਾਰਾ।
ਓਕੇ, ਲੇਡੀਜ਼ ਨੂੰ ਮਤਲਬ ਅੱਗੇ ਲੈ ਕੇ ਆਉਂਗੇ?
ਹਾਂਜੀ ਹਾਂਜੀ।
ਤੇ ਬੰਦਿਆਂ ਵਾਸਤੇ ਕੁਝ ਨਹੀਂ?
ਨਹੀਂ, ਬੰਦਿਆਂ ਲਈ ਵੀ ਕੀਤਾ ਜਾਊਗਾ, ਮਤਲਬ
ਉਹਨਾਂ ਨੂੰ ਵੀ ਬੈਠਣ ਖੜਨ ਦੀ, ਮੇਰੇ ਵਰਗੇ ਬੁੜੇ ਹੋ ਜਾਂਦੇ ਕਈ ਵਾਰ, ਉਹਨਾਂ ਨੂੰ ਬੈਠਣ ਖੜਨ ਦੀ ਕੋਈ ਸਮੱਸਿਆ ਕੋਈ ਮਾੜੀ ਮੋਟੀ ਤੇ- ਇੱਕ ਪੰਜਾਬ ਦੇ ਅੰਦਰ ਵੱਡੀ ਜਿਹੜੀ ਪ੍ਰੋਬਲਮ ਆ, ਨਸ਼ੇ ਦੀ ਪ੍ਰੋਬਲਮ ਆ।
ਹਾਂਜੀ, ਸਾਰੀ ਸਮੱਸਿਆ ਦਾ ਹੱਲ ਹੋਊਗਾ। ਹਾਂਜੀ।
ਉਹਨੂੰ ਤੁਹਾਡੇ ਕੋਲ ਕੀ ਡਿਜ਼ਾਈਨ ਆ, ਤੁਸੀਂ ਕਿਸ ਤਰੀਕੇ ਨਾਲ ਉਹਨੂੰ ਹੈਂਡਲ ਕਰੋਗੇ? ਮਤਲਬ ਨਸ਼ਿਆਂ ਦੀ ਇੱਕ ਜਿਹੜੀ ਅ, ਦਿੱਕਤ ਆ। ਇਹ ਸਨੀ ਭਾਟੀਆ ਜੀ, ਅ, ਤੁਸੀਂ ਪਹਿਲਾਂ ਵੀ ਕੌਂਸਲਰ ਰਹਿ ਚੁੱਕੇ ਹੋ ਤੇ ਇਹ ਕਹਿੰਦੇ ਵੀ ਜਿਹੜੇ ਅਧੂਰੇ ਕੰਮ ਨੇ ਪੂਰੇ ਕਰਾਂਗੇ। ਕਿ ਜਦੋਂ ਪਹਿਲਾਂ ਰਹੇ ਹੋ ਕੌਂਸਲਰ, ਪਹਿਲਾਂ ਕੰਮ ਪੂਰੇ ਹੋਏ ਨਹੀਂ?
ਦੇਖੋ ਜੀ, ਅਸੀਂ ਤਾਂ ਕੰਮ ਪੂਰੇ ਤਸੱਲੀ ਬਖਸ਼ ਕੀਤੇ ਨੇ, ਤਾਂ ਹੀ ਆਪਾਂ ਇੱਥੇ ਸਲੋਗਨ ਲਿਖਾਇਆ ਪੋਸਟਰਸ ਤੇ, ਵਿਕਾਸ ਦੀ ਨੀਂਹ ਰੱਖੇਗੀ ਤੁਹਾਡੀ ਧੀ।
ਹਾਂ।
ਇਸ- ਕਿਉਂਕਿ ਅਸੀਂ ਜਿਹੜੇ ਕੰਮ ਪੰਜ ਸਾਲ ਦੇ ਵਿੱਚ ਕੀਤੇ ਨੇ, ਪਹਿਲਾਂ ਤੇ ਬਾਅਦ ਦੇ ਵਿੱਚ ਸਾਰੇ ਆਪਾਂ ਪੋਸਟਰਸ ਲਗਾਏ ਨੇ।
ਓਕੇ। ਜੀ।
ਜਿਹੜੇ ਵਿਰੋਧੀ ਧਿਰ ਦੇ ਕੌਂਸਲਰ ਉਹ ਵੀ ਰਹੇ ਨੇ, ਇੱਧਰਲੇ ਪਾਸੇ ਸਾਰਾ ਏਰੀਆ ਉਹਨਾਂ ਦੇ ਅੰਡਰ ਆਉਂਦਾ ਸੀ, ਜੇ ਉਹਨਾਂ ਨੇ ਕੋਈ ਕੰਮ ਕੀਤਾ ਸੀ ਤਾਂ ਉਹ ਵੀ ਆਪਣੇ ਪੋਸਟਰ ਲਾ ਕੇ ਦਿਖਾਉਂਦੇ।
ਜੀ। ਜੀ। ਜੀ।
ਅਸੀਂ ਤਾਂ ਲੋਕਾਂ ਅੱਗੇ ਇਹ ਅਪੀਲ ਕਰਦੇ ਹਾਂ।
ਤੁਹਾਡੇ ਵਿਕਾਸ ਦਾ ਮੁੱਲ ਇੱਕ ਇਮਾਨਦਾਰ ਵੋਟ।
ਜੀ।
ਤੁਸੀਂ ਇਮਾਨਦਾਰੀ ਨਾਲ ਸੋਚਣਾ ਪੰਜ ਸਾਲ 'ਚ ਕਿਹਨੇ ਕੰਮ ਕੀਤਾ। ਕੰਮ ਦੇ ਅਸੀਂ ਕੰਮ ਦੇ ਬੇਸ ਤੇ ਵੋਟ ਮੰਗਦੇ ਹਾਂ। ਜੋ ਪੰਜ ਸਾਲ ਦੇ ਕੰਮ ਤੁਸੀਂ ਐਨਾਲਿਸਿਸ ਕਰਨਾ, ਕਿਉਂਕਿ ਆਪਣੇ ਮਤ ਦਾ ਯੂਜ਼ ਕਰਨਾ। ਮਤ ਦਾ ਯੂਜ਼ ਕਰਨ ਦਾ ਮਤਲਬ ਮਤਦਾਨ, ਮਤ ਦਾ ਯੂਜ਼ ਕਰਨ ਦਾ ਮਤਲਬ ਤੁਸੀਂ ਧਿਆਨ ਨਾਲ ਇੱਕ ਇਮਾਨਦਾਰ ਵੋਟ ਤੁਹਾਡੇ ਵਿਕਾਸ ਲਈ ਕਾਫੀ ਹੋਏਗੀ।
ਬਹੁਤ ਵਧੀਆ। ਜਿਹੜੀ ਆਪਣੇ ਪਿੰਡ ਦੇ ਵਿੱਚ ਵੀ ਤਿੰਨ ਚਾਰ ਮੁੰਡੇ ਨਸ਼ੇ ਨਾਲ ਮਰ ਗਏ, ਨਸ਼ੇ ਦੀ ਜਿਹੜੀ ਰੋਕਥਾਮ, ਉਹਦੇ ਲਈ ਕੀ ਡਿਜ਼ਾਈਨ ਆ, ਤੁਸੀਂ ਕਿਵੇਂ ਉਹਨੂੰ ਹੈਂਡਲ ਕਰੋਗੇ, ਕਿਵੇਂ ਤੁਹਾਡੇ ਕੋਲ ਕੀ ਹੈਗੀ ਆ?
ਦੇਖੋ ਜੀ, ਸਭ ਤੋਂ ਵੱਡਾ ਕੰਮ ਹੈ ਪੁਲਿਸ ਫੜਦੀ ਆ ਬੇਸਿਕ ਜਿਹੜੇ ਨਸ਼ਾ ਸਪਲਾਇਰਸ ਨੂੰ, ਜਿਹੜੇ ਲੋਕਲ ਲੈਵਲ ਤੇ, ਕਿਉਂਕਿ ਲੋਕਲ ਲੈਵਲ ਪੁਲਿਸ ਦੇ ਕੋਲ ਸਾਰੀ ਡਿਟੇਲਸ ਹੁੰਦੀ ਆ, ਕਿਹਨੂੰ ਫੋਨ ਗਿਆ, ਕਿੱਥੋਂ ਗਿਆ।
ਓਕੇ।
ਜਦੋਂ ਤੁਸੀਂ ਵੱਡੇ ਜਿਹੜੇ ਆਪਣੇ ਰੈਕਟ ਬੈਠੇ ਨੇ, ਤੁਸੀਂ ਸਾਰੇ ਕਾਲ ਡਿਟੇਲਸ ਨਿਕਾਲ, ਆਪਾਂ ਉੱਥੇ ਸਾਰੇ ਇੰਨਾ ਤੁਹਾਨੂੰ ਪ੍ਰੋਮਿਸ ਕਰਦੇ ਆ, ਅੱਜ ਤੋਂ ਬਾਅਦ ਜੇ ਸਾਡੇ ਏਰੀਆ ਦੇ ਵਿੱਚ ਕੋਈ ਨਸ਼ਾ ਵਿਕੂਗਾ, ਇਹ ਮੈਂ ਤੁਹਾਡੇ ਨਾਲ ਜ਼ਬਾਨ ਕਰਕੇ ਜਾ ਰਿਹਾ, ਨਸ਼ੇ ਦੇ ਮਾਮਲੇ ਦੇ ਵਿੱਚ ਇਹ ਸੰਦੀਪ ਕਿਸੇ ਦਾ ਸਾਥ ਨਹੀਂ ਦੇਣ ਵਾਲਾ, ਇਹ ਉਹਦੇ ਵਿਰੁੱਧ ਜਾ ਕੇ ਖੜਾ ਹੋਊ, ਚਾਹੇ ਮੇਰਾ ਸਗਾ ਹੀ ਭਰਾ ਕਿਉਂ ਨਾ ਹੋਵੇ।
Thank you, ਧੰਨਵਾਦ। ਆਜੋ ਜੀ।
ਆ ਗਿਆ,
ਛਾ ਗਿਆ ਵੀ ਛਾ ਗਿਆ,
ਪੰਜੇ ਵਾਲਾ ਛਾ ਗਿਆ, ਪੰਜੇ ਵਾਲਾ ਆ ਗਿਆ।
ਆ ਗਿਆ ਵੀ ਆ ਗਿਆ, ਕਾਂਗਰਸ।
ਇਹ ਹੈ ਕੀਤੇ ਹੋਏ ਕੰਮਾਂ ਦੀ ਲਿਸਟ। ਸਨੀ ਭਾਟੀਆ ਮੈਡਮ ਰੀਚਾ ਜੀ ਜਿਹੜੇ ਖੜੇ ਨੇ, ਇਹਨਾਂ ਦੀ ਵਿਧਵਾ ਅਤੇ ਬੁਢਾਪਾ ਪੈਨਸ਼ਨ ਲਵਾਈ, ਟਰਾਂਸਫਾਰਮ ਚੌਦਾਂ ਨੰਬਰ ਵਾਰਡ 'ਚ ਲਵਾਏ ਅਤੇ ਸਾਰੇ ਵਾਰਡ ਦੀਆਂ ਤਾਰਾਂ ਠੀਕ ਕਰਾਈਆਂ, ਲਾਈਟਾਂ, ਇੰਟਰਲੋਕ ਟਾਈਲਸ ਲਾਈ, ਪ੍ਰਧਾਨ ਮੰਤਰੀ ਆਵਾਸ ਯੋਜਨਾ ਅ, ਦੀਆਂ ਸਭ ਤੋਂ ਵੱਧ ਗ੍ਰਾਂਟਾਂ ਵੰਡੀਆਂ। ਸੋ ਇਹਨਾਂ ਨੇ ਆਪਣੇ ਕੰਮ ਦੀ ਜਿਹੜੀ ਆ ਉਹ ਇੱਕ ਮੋਹਰ ਲਾਉਣ ਦਾ ਯਤਨ ਕੀਤਾ।
ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ, ਆ ਗਿਆ ਵੀ ਆ ਗਿਆ।
ਹੂੰ Okay okay winner, thank you.
Compare ਕਰੋ ਤੇ ਮੈਂ ਤਾਂ ਇਹੀ ਕਹਿਣਾ, ਮੇਰੇ ਪੰਜ ਸਾਲ ਦੇ ਕੰਮ ਕੰਪੇਅਰ ਕਰੋ, ਤੁਸੀਂ ਆਪਣੇ ਮਤ ਦਾ ਯੂਜ਼ ਕਰਕੇ ਵੋਟ ਪਾਉਣੀ ਆ ਵੀ ਉਹਨਾਂ ਨੇ ਪੰਜ ਸਾਲ 'ਚ ਕੁਝ ਕੀਤਾ ਜਾਂ ਮੈਂ ਕੁਝ ਕੀਤਾ, ਕਿਉਂਕਿ ਇਹ ਮੁਕਾਬਲਾ ਇਦਾਂ ਨਹੀਂ ਹੁੰਦਾ, ਇਹ ਮੁਕਾਬਲਾ ਹੁੰਦਾ ਕੰਮ ਦੇ ਬੇਸ ਤੇ। ਲੋਕ ਚਾਹੁੰਦੇ ਨੇ ਵੀ ਸਾਡਾ ਕੰਮ ਪਰਖਿਆ ਜਾਵੇ ਵੀ ਕਿੱਦਾਂ ਸਾਡੇ ਸਮੇਂ-ਸਮੇਂ ਦੇ ਉੱਤੇ ਕੋਈ ਕੂੜਾ ਚੱਕਿਆ ਗਿਆ, ਕੋਈ ਪੈਨਸ਼ਨ ਲਵਾਈ ਗਈ, ਗਰੀਬ ਬੰਦੇ ਦੀ ਹੈਲਪ ਕੀਤੀ ਗਈ, ਵਾਰਡ ਲਈ ਕੀ ਆਪਾਂ ਕੁਝ ਕੀਤਾ, ਪਿੰਡ ਲਈ ਕੀਤਾ, ਇਹ ਲੋਕਾਂ ਨੇ ਕੰਪ-
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਆ ਲੈਂਦੇ, ਖੜ ਜਾ ਖੜ ਜਾ, ਸਾਰੇ ਨੂੰ ਆ ਲੈਂਦੇ।
ਜਿੰਦਾਬਾਦ, ਜਿੰਦਾਬਾਦ।
ਰੀਚਾ ਸੋਨੀ ਜਿੰਦਾਬਾਦ, ਰੀਚਾ ਸੋਨੀ ਜਿੰਦਾਬਾਦ, ਸੰਦੀਪ ਸੋਨੀ ਜਿੰਦਾਬਾਦ, ਸੰਦੀਪ ਸੋਨੀ ਜਿੰਦਾਬਾਦ।
ਆ ਗਿਆ
ਛਾ ਗਿਆ ਬਈ ਛਾ ਗਿਆ।
ਪਾਰਟੀ, ਕਾਂਗਰਸ ਪਾਰਟੀ, ਸੰਦੀਪ ਸੋਨੀ, ਰੀਚਾ ਸੋਨੀ, ਰਾਜਨ ਭਾਟੀਆ, ਚਾਰ ਭਾਟੀਆ।
ਆ ਜਾ ਇੱਥੇ, ਇੱਥੇ ਦੋ ਸਟੇਟਮੈਂਟ ਤੁਸੀਂ ਖੜ ਕੇ ਆ ਜਾ, ਨਾਲ ਲਿਆ ਉਹਨੂੰ ਕਹਿ ਉਰੇ। ਉਹ, ਆ ਜਾ ਰਾਜਨ, ਇੱਥੇ ਸਟੇਟਮੈਂਟ ਦਿਓ। ਇੱਥੇ ਨੂੰ ਹੋ ਜਾਓ, ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਹੋ ਜਾਓ, ਮਾੜੇ ਜਿਹੇ ਧੁੱਪੇ ਜੇ ਹੋ ਜਾਓ, ਪਿੱਛੇ ਜੇ ਹੋ ਜਾਓ। ਆ ਨਿਕਲ ਲੈਣ ਦੇ ਟੈਂਪੂ ਜਾ। ਚਲੋ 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 ਚਲ ਚੱਲ ਚੱਲ, ਤੂੰ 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 ਕੰਮ ਕਰੀ ਜਾ, ਤੇਰਾ ਬੀਪੀ ਵੱਧਦਾ। ਕੰਮ ਨਹੀਂ ਬੀਪੀ। ਜਾ ਭੱਜ ਭੱਜ, ਕੰਮ ਕਰ। ਓਏ ਆ ਹੋਈ ਇੱਧਰ। ਹਾਂਜੀ ਰਜੇਸ਼ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡਾ ਇਕੱਠ ਬਹੁਤ ਜ਼ਿਆਦਾ ਵੱਡਾ ਦਿਖ ਰਿਹਾ।
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਠ ਤਾਂ ਦੇਖ ਹੀ ਰਿਹਾ, ਸਾਰਾ ਪਿੰਡ ਇੱਕ ਪਾਸੇ ਹੈ, ਸਾਰਾ ਭਾਈਚਾਰਾ, ਜਿੰਨੇ ਵੀ ਸਾਡੇ ਪਿੰਡ ਭਾਈਚਾਰੇ ਨੇ, ਪ੍ਰਵਾਸੀ ਭਾਈਚਾਰਾ, ਜੱਟ ਭਾਈਚਾਰਾ, ਹਰੀਜਨ ਭਾਈਚਾਰਾ, ਭਾਟੀਆ ਭਾਈਚਾਰਾ, ਆਹ ਜਿਹੜੇ ਪੀਸੀ ਹੋਰੀ ਸਾਰੇ ਸਭ ਇੱਕ ਪਾਸੇ ਨੇ ਸਾਰੇ।
ਜੀ।
ਬਹੁਤ ਕਿਰਪਾ ਹੈ ਪਰਮਾਤਮਾ ਦੀ। ਸੰਦੀਪ ਸੋਨੀ ਬੰਦਾ ਹੀ ਵਧੀਆ, ਤਾਂ ਹੀ ਅਸੀਂ, ਮੈਂ, ਰਾਜਨ, ਅਸੀਂ ਅਕਾਲੀ ਦਲ ਦੇ ਹਾਂ। ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੇ ਢਿੱਲੋਂ ਸਾਹਿਬ ਨੂੰ ਬੇਨਤੀ ਕੀਤੀ ਵੀ ਐਤਕੀ ਸਾਨੂੰ ਇਸ ਜੈਨੂਅਨ ਬੰਦੇ ਦੀ ਮਦਦ ਕਰ ਲੈਣ।
ਮਤਲਬ ਅਕਾਲੀ ਦਲ ਦੇ ਨਾਲ ਸਪੋਰਟ ਇਸ ਵਕਤ ਕਾਂਗਰਸ ਦੀ ਆ।
ਹਾਂਜੀ, ਅਸੀਂ ਅਸੀਂ ਨਿੱਜੀ ਤੌਰ ਤੇ ਵਾਰਡ ਨੰਬਰ ਤੇਰਾਂ ਚੋਂ ਅਸੀਂ ਸੰਦੀਪ ਸੋਨੀ ਦੀ ਮਦਦ ਕਰ ਰਹੇ ਹਾਂ।
ਓਕੇ ਰਾਜਨ ਜੀ, ਤੁਸੀਂ ਵੀ ਚੋਣ ਲੜੀ ਆ ਅਕਾਲੀ ਦਲ ਤੋਂ।
ਹਾਂਜੀ।
ਤੇ ਅੱਜ ਤੁਸੀਂ ਅ, ਇੱਧਰ ਕਾਂਗਰਸ ਪਾਰਟੀ ਦੇ ਨਾਲ ਸਪੋਰਟ ਤੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੇ ਇਲੈਕਸ਼ਨ ਹੁੰਦੇ ਆ, ਇਹਦੇ ਨਾਲ ਕੋਈ ਭਾਈਚਾਰਕ ਸਾਂਝ ਸਭ ਤੋਂ ਪਹਿਲਾਂ ਜ਼ਰੂਰੀ ਹੈ ਜੀ।
ਹਾਂਜੀ, ਜੀ।
ਤੇ ਅਸੀਂ ਸਾਰੇ ਭਾਈਚਾਰੇ ਨੇ ਸਲਾਹ ਕੀਤੀ ਵੀ ਅਸੀਂ ਇੱਕ ਬੰਦਾ ਖੜਾਉਣਾ ਤੇ ਉਹਨੂੰ ਜਿਤਾਉਣਾ ਵੀ ਹੈ।
ਜੀ।
ਤੇ ਸ- ਸਾਨੂੰ ਇਹ ਸੰਦੀਪ ਸੋਨੀ ਤੇ ਪੂਰਾ ਵਿਸ਼ਵਾਸ ਸੀ, ਕਿਉਂਕਿ ਇਹਨਾਂ ਨੇ ਪਿਛਲੇ ਪੰਜ ਸਾਲ ਵੀ ਬਹੁਤ ਵਧੀਆ ਕੰਮ ਕੀਤੇ ਨੇ। ਅਸੀਂ ਅਕਾਲੀ ਦਲ 'ਚ ਕੰਮ ਕੀਤਾ, ਇਹ ਕਾਂਗਰਸ 'ਚ ਸੀ, ਲੇਕਿਨ ਅੱਜ ਅਸੀਂ ਵੀ ਕਦੇ ਕਿਸੇ ਕੋਈ ਕੰਮ ਲਈ ਸੰਨੀ ਨੂੰ ਫੋਨ ਕਰਨਾ, ਵਿਚਾਰਾ ਅੱਧੀ ਰਾਤ ਸਾਡੇ ਨਾਲ ਭੱਜ ਨੱਠ ਨੇ ਕਰਨੀ।
ਤੁਰਦਾ ਮਿਹਨਤੀ ਬੰਦਾ।
ਬਿਲਕੁਲ ਜੀ, ਬਹੁਤ ਮਿਹਨਤੀ ਮੁੰਡਾ ਜੀ।
ਜੀ।
ਤੇ ਅਸੀਂ ਵੀ ਚਲੋ ਸਾਰੇ ਕਨੀ ਵਧੀਆ, ਸਾਨੂੰ ਰਿਸਪੌਂਸ ਵੀ ਬਹੁਤ ਵਧੀਆ ਮਿਲ ਰਿਹਾ।
ਮਤਲਬ ਭਾਵੇਂ ਪਾਰਟੀਆਂ ਇੱਕ ਪਾਸੇ ਨੇ, ਤੁਹਾਡੀ ਅਕਾਲੀ ਦਲ ਦੀ ਪਾਰਟੀ ਆ ਤੇ ਇਹਨਾਂ ਦੀ ਕਾਂਗਰਸ ਦੀ ਪਾਰਟੀ ਆ, ਪਾਰਟੀਆਂ ਇੱਕ ਪਾਸੇ ਨੇ, ਭਾਈਚਾਰਕ ਸਾਂਝ ਇੱਕ ਪਾਸੇ ਆ।
ਪਰ
ਬਹੁਤ ਵਧੀਆ ਅ, ਤੁਹਾਡੀ ਇਹ ਮਿਸਾਲ ਆ।
ਇੱਕ ਪਾਸੇ
ਵਿਸ਼ਾਲ ਜੀ, ਤੁਹਾਡੇ ਵੀ ਫਾਦਰ ਸਾਹਿਬ ਅ, ਰਹੇ ਨੇ ਇੱਥੋਂ, ਤੇ ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਅੱਜ
ਬਾਈ ਜੀ, ਪਹਿਲਾਂ ਤਾਂ ਨਮਸਕਾਰ ਸਾਰਿਆਂ ਨੂੰ।
ਜੀ।
ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਕਹਿੰਦੇ ਆ ਵੀ ਜਿਹੜੀ ਛੋਟੀ ਇਲੈਕਸ਼ਨ ਹੁੰਦੀ ਹੈ ਨਾ, ਇਹ ਬੰਦੇ ਦੇ ਮੂੰਹ ਨੂੰ ਪੈਂਦੀ ਹੈ ਵੋਟ ਇਹਦੇ ਵਿੱਚ।
ਜੀ, ਜੀ। ਜੀ।
ਪਰ ਮੈਂ ਤਾਂ ਇਹ ਗੱਲ ਕਹਿਣਾ ਵੀ ਇਹ ਬੰਦੇ ਦੇ ਕੰਮਾਂ ਨੂੰ ਦੇਖ ਕੇ ਪੈਣੀ ਚਾਹੀਦੀ ਹੈ।
ਜੀ।
ਵੀ ਜਿਹੜੇ ਹੁਣ ਆਹ ਵਾਰਡ ਦੇ ਕੌਂਸਲਰ ਨੇ ਜਿਹੜੇ ਰਹੇ ਨੇ ਆਪਣੇ, ਜਾਂ ਸੰਦੀਪ ਸੋਨੀ ਪਰਲੇ ਵਾਰਡ 'ਚ ਰਿਹਾ ਹੈ, ਦੋਨਾਂ ਦੇ ਕੰਮਾਂ ਦਾ ਫਰਕ ਦੇਖਿਆ ਜਾਵੇ।
ਜੀ। ਹੂੰ ਹੂੰ ਜੀ।
ਮੈਂ ਤਾਂ ਬੇਨਤੀ ਕਰੂੰਗਾ ਸਾਰੇ ਵਾਰਡ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ ਵੀ ਤੁਸੀਂ ਇਹ ਦੇਖੋ ਵੀ ਆਪਣੇ ਵਾਰਡਾਂ ਦੇ ਵਿੱਚ ਜਿਹੜੇ ਆਪਣੇ ਪਿੰਡ ਦੇ ਵਿੱਚ ਜਿਹਨੇ ਵੀ ਕੰਮ ਕਰਾਇਆ, ਉਸ ਬੰਦੇ ਨੂੰ ਵੋਟ ਪਾਓ।
ਹੂੰ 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 ਹੂੰ।
ਤੁਸੀਂ ਬਿਲਕੁਲ ਹੀ ਮਤਲਬ ਆਪਣਾ ਭਾਈਚਾਰਕ ਸਾਂਝ ਬਣਾ ਕੇ ਰੱਖੋ ਸਾਰੇ।
ਠੀਕ ਹੈ, ਬਹੁਤ ਸੋਹਣਾ।
ਕੋਈ
ਸਭ ਤੋਂ ਪਹਿਲਾ ਕੰਮ ਆ ਵੀ ਕੋਈ ਪਾਰਟੀ ਕਿਸੇ ਪਾਰਟੀ ਦਾ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੀ ਭਾਈਚਾਰਕ ਸਾਂਝ ਨੂੰ ਪਹਿਲ ਦਿਓ ਤੇ ਆਪਣਾ ਜਿਹੜਾ ਇੱਕ ਜੁੱਟਤਾ ਹੋ ਕੇ ਵੀ ਪਿੰਡ ਦੇ ਆਪਣਾ ਵਿਕਾਸ ਦੇ ਕੰਮ ਜਿਹੜੇ ਹੋਣ। ਜਿਹੜਾ ਮੁੰਡਾ ਕਰਾ ਰਿਹਾ, ਮੁੰਡਾ ਸੰਨੀ ਬਹੁਤ ਵਧੀਆ ਪੜ੍ਹਿਆ ਲਿਖਿਆ, ਸਿਆਣਾ ਮੁੰਡਾ ਹੈ।
ਓਕੇ।
ਤੇ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਅਪੀਲ ਕਰੂੰਗਾ, ਬੇਨਤੀ ਕਰੂੰਗਾ ਵਾਰਡ ਵਾਸੀਆਂ ਨੂੰ ਵੀ ਆਪਣਾ ਇਸ ਵਾਰੀ ਕਾਂਗਰਸ ਪਾਰਟੀ ਨੂੰ ਪੰਜੇ ਨੂੰ ਵੋਟ ਮੋਹਰ ਲਾ ਕੇ ਆਪਾਂ ਸੰਨੀ ਨੂੰ ਕਾਮਯਾਬ ਬਣਾਈਏ।
Thank you. ਛੋਟੇ ਯੂਥ ਦੇ ਵਿੱਚ ਤੁਸੀਂ ਆਉਂਦੇ ਹੋ, ਕੀ ਲੱਗਦਾ ਤੁਹਾਨੂੰ ਆਉਣ ਵਾਲਾ ਸਿਨੈਰੀਓ ਕਿੱਦਾਂ ਦਾ ਵਾ, ਕਿਹੜੀ ਪਾਰਟੀ ਅੱਗੇ ਆ ਰਹੀ ਆ?
ਅਸੀਂ ਜ- ਜਿਹੜੇ ਹਿਸਾਬ ਨਾਲ ਜੀ ਆਪਾਂ ਦੇਖਿਆ, ਆਮ ਆਦਮੀ ਪਾਰਟੀ ਸਰਕਾਰ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਵੋਟਾਂ ਪਾ ਕੇ ਪੰਜਾਬ ਦੇ ਵਿੱਚ ਲੈ ਕੇ ਆਏ, ਪਰ ਉਹਨਾਂ ਨੇ ਕੋਈ ਕੰਮ ਨਹੀਂ ਕਰਿਆ ਜੀ।
ਜੀ।
ਤੇ ਅਸੀਂ ਉਹ ਹਿਸਾਬ ਨਾਲ ਦੇਖ ਦੇਖੀਏ ਤਾਂ ਅਸੀਂ ਕਹਿੰਦੇ ਆ ਜੀ, ਆਉਣ ਵਾਲਾ ਟਾਈਮ 'ਚ ਤੁਸੀਂ ਵੋਟ ਉਹ ਆਪਣੇ ਕੰਮਾਂ ਨੂੰ ਦੇਖ ਕੇ ਪਾਓ। ਇਹ ਦੇਖੋ ਵੀ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕਰਿਆ, ਤਾਂ ਲੋਕ ਬਦਲਾਅ ਬਦਲਾਅ ਕਹਿ ਕੇ ਜਿਹੜੇ ਪਾਰਟੀ ਨੂੰ ਲੈ ਕੇ ਆਏ, ਉਹਨਾਂ ਨੇ ਕੁਝ ਵੀ ਨਹੀਂ ਕਰਿਆ।
ਹੂੰ ਹੂੰ
ਤਾਂ ਆਪਾਂ ਕਹਿੰਦੇ ਆ ਵੀ ਤੁਸੀਂ ਦੇਖ ਕੇ ਚੱਲੋ ਵੋਟ।
ਅੱਗੇ ਦੋ ਹਜ਼ਾਰ ਸਤਾਈ ਦੀਆਂ ਵੀ ਚੋਣਾਂ ਆਉਣੀਆਂ ਨੇ, ਯੂਥ ਬਹੁਤ ਜੁੜਿਆ ਹੋਇਆ ਵਾ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਸਰਕਾਰ ਆਉਂਦੀ ਨਜ਼ਰ ਲ- ਆਉਂਦੀ ਹੈ ਤੁਹਾਨੂੰ?
ਦੇਖੋ ਜੀ, ਸਰਕਾਰ ਤਾਂ ਜੀ ਕੰਮਾਂ ਦੇ ਹਿਸਾਬ ਨਾਲ ਆ, ਜਿਨ੍ਹਾਂ ਨੇ ਕੰਮ ਕੀਤੇ ਆ, ਪਰ ਅਸੀਂ ਇਹ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਨੇ ਕੋਈ ਕੰਮ ਨਹੀਂ ਕਰਿਆ, ਇਹਨਾਂ ਨੂੰ ਬਿਲਕੁਲ ਵੋਟ ਨਾ ਪਾਇਓ। ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਪਾਰਟੀ ਆ ਜੀ ਇਹ। ਤਾਂ ਇਹਨਾਂ ਨੂੰ ਆਪਾਂ ਇਹਨਾਂ ਦੀ ਦਿਖਾਈ ਅਸਲੀਅਤ ਵੀ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ, ਤਾਂ ਇਹਨਾਂ ਨੂੰ ਲੋਕਾਂ ਨੇ ਇੱਕ ਸਾਈਡ ਤੇ ਫੇਰ ਖੂੰਜੇ ਲਾ ਕੇ ਰੱਖਤਾ।
Thank you, thank you. ਸਾਰੇ ਕਾਂਗਰਸ ਦੇ ਜਿਹੜੇ ਵਰਕਰ ਨੇ, ਵਲੰਟੀਅਰ ਨੇ, ਇਹ ਡੋਰ ਟੂ ਡੋਰ ਇਸ ਵਕਤ ਅਨੰਦਪੁਰ ਦੀ ਇਹ ਗਿੰਦਾ ਕਲੋਨੀ ਹੈ ਜਿੱਥੇ ਇਹ ਡੋਰ ਟੂ ਡੋਰ ਵਰਕ ਕਰ ਰਹੇ ਨੇ। ਸੋ ਦੇਖਦੇ ਹਾਂ ਹੁਣ ਇੱਕੀ ਦਸੰਬਰ ਨੂੰ ਕੌਣ ਕਿਤਨੇ ਪਾਣੀ ਮੇਂ ਹੈ।